ਸਰੈਸਪਰ ਕੌਬ ਦੇ ਦੌਰਾਨ ਬਹੁਤ ਸਾਰੀਆਂ ਸਾਈਡਾਂ ਤੋਂ ਪੰਜਾਬ ਦਾ ਨੁਕਸਾਨ ਹੋਇਆ ਪੰਜਾਬ ਦੀਆਂ ਫਸਲਾਂ ਦਾ ਪੰਜਾਬ ਦੇ ਪਸ਼ੂ ਧਨ ਦਾ ਬਹੁਤ ਸਾਰੇ ਗਰੀਬ ਲੋਕਾਂ ਦੇ ਕੱਚੇ ਘਰ ਵੀ ਇਹਦੇ ਵਿੱਚ ਟੱਠੇ ਆ ਔਰ ਕਾਫੀ ਮਾਤਰਾ ਦੇ ਵਿੱਚ ਪੰਜਾਬੀ ਲੋਕਾਂ ਦੀ ਜਾਨ ਵੀ ਇਸ ਹਰਾਂ ਦੀ ਕਰੋਪੀ ਚ ਗਈ ਹੈ ਸੋ ਮੋٹے ਤੌਰ ਤੇ ਜੇ ਕਿਹਾ ਜਾਵੇ ਵੀ ਪੰਜਾਬ ਇੱਕ ਵਾਰ ਫਿਰ ਹਰਾਂ ਦੀ ਤਰਾਸਤੀ ਚੋਂ ਗੁਜ਼ਰ ਰਿਹਾ ਸੋ ਜਿੱਥੇ ਕੁਦਰਤ ਦਾ ਇੱਕ ਬਹੁਤ ਵੱਡਾ ਮੈਂ ਸਮਝਦਾ ਵੀ ਇਹ ਚੁਣੌਤੀ ਆ ਪੰਜਾਬ ਦੇ ਸਾਹਮਣੇ ਜਿਹਨੂੰ ਪੰਜਾਬ ਫੇਸ ਕਰ ਰਿਹਾ ਜਿਸ ਤੋਂ ਪੰਜਾਬ ਲੱਗ ਰਿਹਾ ਉਹਦੇ ਨਾਲ ਦੀ ਨਾਲ ਬਹੁਤ ਸਾਰੀਆਂ ਸਾਈਡਾਂ ਤੋਂ ਸਰਕਾਰ ਵੱਲੋਂ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਵੱਡੇ ਜਿਹੜੇ ਉਹ ਰਾਤਕਾਰ ਚੱਲ ਰਹੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਵਿੱਚ ਗਰੋਸਰੀ ਦਾ ਮਤਲਬ ਸਾਮਾਨ ਆ ਰਿਹਾ ਪਸ਼ੂ ਚਾਰਾ ਆ ਰਿਹਾ ਬਹੁਤ ਜਲਦੀ ਜਿਹੜੇ ਉਹ ਪਾਣੀ ਚ ਜਿਹੜੇ ਬਹਿ ਗਏ ਨੇ ਪਰਿਵਾਰ ਉਹਨਾਂ ਲਈ ਉਹਨਾਂ ਦੇ ਪਰਿਵਾਰਾਂ ਨੂੰ ਲੱਖਾਂ ਰੁਪਏ ਦਿੱਤੇ ਜਾ ਰਹੇ ਆ ਇੱਕ ਮੌਜੂਦੇ ਰੂਪ ਦੇ ਵਿੱਚ ਭਾਵੇਂ ਕਿਸੇ ਦੇ ਜੀ ਦੀ ਕੋਈ ਕੀਮਤ ਤਾਂ ਨਹੀਂ ਪਰ ਜੋ ਸਰਕਾਰ ਦਾ ਦੇਣ ਹੈ ਉਹ ਵੀ ਲਗਾਤਾਰ ਸਰਕਾਰ ਨੂੰ ਆ ਰਹੀ ਹੈ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਸਮਾਜਿਕ ਤੇ ਸੋਸ਼ਲ ਧਾਰਮਿਕ ਜਥੇਬੰਦੀਆਂ ਵੱਲੋਂ ਵੀ ਵੱਡੇ ਰੂਪ ਦੇ ਵਿੱਚ ਆਮ ਲੋਕਾਂ ਵੱਲੋਂ ਵੀ ਇਹ ਸੋਖੀ ਘੜੀ ਪੰਜਾਬੀਆਂ ਦੀ ਆਪਣੇ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਪੰਜਾਬ ਦਾ ਫੂਡ ਸਿਵਲ ਸਪਲਾਈ ਮਹਿਕਮਾ ਜਿਹੜਾ ਜਿਹਦੇ ਵਿੱਚ ਮੈਂ ਬਤੌਰ ਮੰਤਰੀ ਵੀ ਹਾਂ ਔਰ ਨਾਲ ਹੀ ਪੰਸਰ ਦੇ ਸਾਡੇ ਸਾਰੇ ਮੁਲਾਜ਼ਮਾਂ ਨੇ ਅਧਿਕਾਰੀ ਸਭਾਵਾਂ ਨੇ ਫੈਸਲਾ ਕੀਤਾ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਕਰਮਚਾਰੀ ਨੇ ਸਾਡੇ ਅਧਿਕਾਰੀ ਸਭਾਵਾਂ ਨੇ ਉਹਨਾਂ ਨੇ ਇੱਕ ਦਿਨ ਦੀ ਸੈਲਰੀ ਆਪਣੀ ਪੰਜਾਬ ਦੇ ਲੋਕਾਂ ਦੇ ਹਰ ਪੀੜਤਾਂ ਦੀ ਮਦਦ ਲਈ ਮੁੱਖ ਮੰਤਰੀ ਰਾਹਤ ਫੰਡ ਵਿੱਚ ਦੇਣ ਦਾ ਫੈਸਲਾ ਕੀਤਾ ਸੋ ਅੰਦਾਜ਼ਨ 61 ਲੱਖ ਰੁਪਇਆ 61 ਲੱਖ ਰੁਪਏ ਜਿਹੜਾ ਉਹ ਮੁੱਖ ਮੰਤਰੀ ਰਲੀਫ ਫੰਡ ਦੇ ਵਿੱਚ ਜਾ ਰਿਹਾ ਸੋ ਮੈਂ ਸਮੁੱਚੇ ਅਧਿਕਾਰੀ ਸਰਵਰਨਾ ਦਾ ਕਰਮਚਾਰੀਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਉਹਨਾਂ ਦਾ ਧੰਵਾਦ ਵੀ ਕਰਦਾ ਕਿ ਉਹਨਾਂ ਨੇ ਬਹੁਤ ਚੰਗਾ ਫੈਸਲਾ ਲਿਆ ਔਰ ਉਹਨਾਂ ਦੇ ਇੱਕ ਇੱਕ ਰੁਪਏ ਦੀ ਜਿਹੜੀ ਥੱਲੇ ਡਿਲੀਵਰੀ ਹੋਏਗੀ ਉਹਦੇ ਨਾਲ ਕਿਸੇ ਦਾ ਮਕਾਨ ਬਣੇਗਾ ਕਿਸੇ ਦਾ ਅ ਮਤਲਬ ਜਿਸ ਵੀ ਤਰ੍ਹਾਂ ਦਾ ਮੁਆਵਜ਼ਾ ਉਹਨਾਂ ਨੂੰ ਨੁਕਸਾਨ ਦਾ ਹੋਏਗਾ ਉਹ ਉਹਨੂੰ ਮਿਲੇਗਾ ਜੋ ਫੂਡ ਸਪਲਾਈ ਵਿਭਾਗ ਵੱਲੋਂ ਔਰ ਸਾਡਾ ਪੰਚਸਭ ਦੇ ਵੱਲੋਂ ਜਿਹੜਾ ਆ ਉਹ ਅੱਜ ਹੀ ਇਹ ਫੈਸਲਾ ਕੀਤਾ ਗਿਆ ਔਰ ਹੋਰ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਬਾਅਦ ਬਾਅਦ ਮੁੱਖ ਮੰਤਰੀ ਰਾਹਤ ਕੋਸ਼ਤ ਦੇ ਵਿੱਚ ਆਪਣੀ ਸਹਾਇਤਾ ਕਰਨ ਠੀਕ ਹੈ ਬਦ